ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ESM motivation channel ਦੇ ਉੱਤੇ। ਜਿਸ ਤਰ੍ਹਾਂ ਆਪਾਂ ਸਾਬਕਾ ਫੌਜੀਆਂ ਲਈ ਕੋਈ ਨਾ ਕੋਈ ਜਾਣਕਾਰੀ ਹੈ ਜਿਹੜੀ ਆਪਣੇ ਚੈਨਲ ਰਾਹੀਂ ਉਹ ਸਾਂਝੀ ਕਰਦੇ ਹਾਂ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੋਣਾ ਕਿ ਜਦੋਂ ਆਪਾਂ ਕੋਈ ਬਾਈਕ ਜਾਂ ਕੋਈ ਕਾਰ ਵਗੈਰਾ ਜਾਂ ਕੋਈ ਵੱਡੀ ਚੀਜ਼ ਹੈ ਜਿਹੜੀ ਆਪਾਂ ਪਹਿਲਾਂ ਬਾਜ਼ਾਰ ਚੋਂ ਖਰੀਦਦੇ ਸੀ CSD ਦੇ ਥਰੂ, ਉਹ ਅੱਜ ਕੱਲ੍ਹ ਮਿਲਣੀ ਬੰਦ ਹੋ ਗਈ ਹੈ। ਉਹਨੂੰ ਆਪਾਂ ਆਨਲਾਈਨ ਪਰਚੇਜ ਕਰਾਂਗੇ। ਉਹਦਾ ਥੋੜ੍ਹਾ ਜਿਹਾ ਪ੍ਰੋਸੈਸ ਹੈ ਜਿਹੜਾ ਉਹ ਚੇਂਜ ਹੋ ਗਿਆ, ਬਦਲ ਗਿਆ ਸਾਰਾ ਕੁਛ। ਤੇ ਆਪਾਂ ਆਨਲਾਈਨ ਉਹਦਾ ਰੇਟ ਵੀ ਚੈੱਕ ਕਰ ਸਕਦੇ ਹਾਂ ਤੇ ਕਿਵੇਂ ਉਹਨੂੰ ਪਰਚੇਜ ਕਰਨਾ ਹੈ, ਤੇ ਉਹ ਮੈਂ ਤੁਹਾਨੂੰ ਪ੍ਰੋਸੈਸ ਦੱਸੂਗਾ ਪੂਰਾ। ਤੇ ਉਹਦੇ ਵਾਸਤੇ ਆਪਾਂ ਨੂੰ CSD portal ਦੇ ਉੱਤੇ ਜਾ ਕੇ ਇੱਕ ID generate ਕਰਨੀ ਪੈਣੀ ਹੈ, ID ਤੇ ਪਾਸਵਰਡ ਜਨਰੇਟ ਕਰਨਾ ਪੈਣਾ ਹੈ, ਤੇ ਉਹਦੇ ਥਰੂ ਹੀ ਆਪਾਂ ਕੋਈ ਵੀ CSD ਤੋਂ ਚੀਜ਼ ਹੈ ਜਿਹੜੀ ਖਰੀਦ ਸਕਦੇ ਹਾਂ। ਤੇ ਇਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਇਸ ਤਰ੍ਹਾਂ ਤੁਸੀਂ ਗੂਗਲ ਬਾਬਾ ਤੇ ਜਾ ਕੇ AFD CSD ਲਿਖਣਾ ਹੈ, ਜਾਂ ਇਹਨਾਂ ਦੀ ਆ ਸਰਕਾਰੀ ਜਿਹੜੀ ਸਾਈਟ ਹੈਗੀ ਉਹਨਾਂ ਦਾ ਇਹ ਇਸ ਉੱਤੇ ਆਉਣਾ, ਤੁਸੀਂ AFD CSD ਲਿਖਣਾ। ਇਹ ਪਹਿਲੇ ਜਿਹੜਾ ਲਿੰਕ ਹੈ ਇਹਦੇ ਤੇ ਕਲਿੱਕ ਕਰਨਾ। ਇਸ ਤਰ੍ਹਾਂ ਦਾ ਇੰਟਰਫੇਸ ਸਾਹਮਣੇ ਖੁੱਲ੍ਹ ਕੇ ਆਏਗਾ ਤੇ ਇਹਦੇ ਵਿੱਚ ਇੰਪੋਰਟੈਂਟ ਇੰਸਟਰਕਸ਼ਨਾਂ ਨੇ, ਜਿਸ ਤਰ੍ਹਾਂ ਇਹ "Please make of the check box of your have reviewed above follow diagram." ਇਹਦੇ ਵਿੱਚ ਪਹਿਲੇ ਤੇ ਤੁਸੀਂ ਟਿਕ ਕਰ ਦੇਣਾ ਤੇ ਦੂਜੇ ਤੇ ਵੀ ਟਿਕ ਕਰ ਦੇਣਾ। ਜ਼ਿਆਦਾ ਇਸ ਦੀ ਅੰਗਰੇਜ਼ੀ 'ਚ ਨਹੀਂ ਪੈਣਾ, ਮੈਂ ਤੇ ਤੁਸੀਂ ਦੋਨੇ ਹੀ ਉਲਝ ਜਾਵਾਂਗੇ, ਤੇ ਇਹਨੂੰ ਐਕਸੈਪਟ ਕਰ ਲੈਣਾ। ਠੀਕ ਹੈ ਜੀ। ਇਸ ਤਰ੍ਹਾਂ ਦਾ ਪੇਜ ਉਹਨਾਂ ਦਾ CSD ਦਾ ਜਿਹੜਾ ਖੁੱਲ੍ਹ ਜਾਏਗਾ। ਤੁਸੀਂ ਇਹ ਜਿੱਦਾਂ ਨੀਚੇ ਜਾਓਗੇ ਤੇ ਇੱਥੇ ਮੇਰਾ ਤਾਂ ਰਜਿਸਟਰਡ ਹੈ ਤਾਂ ਕਰਕੇ ਉਹ ਸੇਵ ਕੀਤਾ ਹੋਇਆ ਤਾਂ ਕਰਕੇ ਚੱਕ ਲਿਆ, ਨਹੀਂ ਤਾਂ ਤੁਸੀਂ ਥੋੜ੍ਹਾ ਜਿਹਾ ਨੀਚੇ ਆਓਗੇ ਤਾਂ ਇੱਥੇ ਲਿਖਿਆ ਹੋਊਗਾ ਲੋਸਟ your password. ਜੇ ਤੁਸੀਂ ਪਾਸਵਰਡ ਭੁੱਲ ਗਏ ਤਾਂ ਇੱਥੇ ਤੁਸੀਂ ਮਤਲਬ ਕਲਿੱਕ ਕਰ ਦੇਣਾ। ਹੁਣ ਆਪਾਂ ਨਵੀਂ ID generate ਕਰਨੀ ਆ ਤੇ ਇਹਦੇ ਉੱਤੇ ਨਿਊ ਯੂਜ਼ਰ Registration ਆ ਜਿਹੜਾ ਲਿੰਕ ਨੀਲਾ ਜਿਹਾ ਆਉਂਦਾ, ਇਹਦੇ ਤੇ ਤੁਸੀਂ ਕਲਿੱਕ ਕਰ ਦੇਣਾ। ਐਵੇਂ ਦਾ ਇੰਟਰਫੇਸ ਫੇਰ ਆਏਗਾ ਤੇ ਇਹਦੇ ਦੋਨੇ ਇਨਬਾਕਸ ਆ ਜਿਹੜੇ ਤੁਸੀਂ ਕਲਿੱਕ ਕਰ ਦੇਣੇ। ਐਕਸੈਪਟ ਤੇ ਓਕੇ ਕਰੋਗੇ ਤਾਂ ਐਵੇਂ ਦਾ ਇੰਟਰਫੇਸ ਆ ਜਾਏਗਾ। ਮੈਂ ਇਹ ਸਾਰਾ ਡਾਟਾ ਇਹਦੇ ਤੇ ਭਰ ਹੀ ਲਿਆ ਤੇ ਤੁਸੀਂ ਭਰਨਾ। ਇਹਦਾ ਹੋਮ ਪੇਜ ਹੈ ਇਹ, ਤੇ ਇੱਥੇ ਉਹ ਮੰਗ ਰਿਹਾ name of the printed on front face grocery canteen card, ਜਿਹੜਾ ਤੁਹਾਡੇ ਕੰਟੀਨ ਦੇ ਉੱਤੇ ਕਾਰਡ ਜਿਹੜੇ ਬਣੇ ਹੋਏ ਆ ਉਹਨਾਂ ਦੇ ਉੱਤੇ ਨਾਮ ਹੈ ਜਿਹੜਾ ਤੁਸੀਂ ਇੱਥੇ ਭਰ ਦੇਣਾ। ਠੀਕ ਹੈ ਜੀ। ਉਹਦੇ ਉੱਤੇ ਜਿਹੜਾ ਤੁਹਾਡਾ ਕਾਰਡ ਹੈ ਉਹਦੇ ਤੇ ਇੱਕ Card ID printed on front face the grocery card. ਇਹਦੇ ਤੇ ਇਸ ਤਰ੍ਹਾਂ ਦੇ ਆ ਦੇਖੋ, ਆ ਨੰਬਰ ਲਿਖੇ ਹੋਏ ਆ 16, ਆਹ ਚੀਜ਼ ਇਹ ਤੁਸੀਂ ਇਹਦੇ ਤੇ ਭਰ ਦੇਣੇ, ਠੀਕ ਹੈ ਜੀ। ਇੱਥੇ ਤੇ ਇੱਥੇ ਤੁਸੀਂ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਇੱਥੇ serving serviceman, ESM serving defence civilian, ਆ ਜਿਹੜੀ ਸਾਰੇ ਆਪਸ਼ਨ ਖੋਲ੍ਹੋਗੇ, ਜਿਹੜਾ ਵੀ ਤੁਹਾਨੂੰ ਮਤਲਬ ਤੁਹਾਡੇ ਕੰਮ ਦਾ ਉਹ ਕਲਿੱਕ ਕਰ ਲੈਣਾ। ਜਿੱਦਾਂ ਮੈਂ ਸਾਬਕਾ ਫੌਜੀ ਹੌਲਦਾਰ ਸਾਹਿਬਾਨ ਦਾ ਬਣਾ ਰਿਹਾ ਤਾਂ ਮੈਂ ESM click ਕਰੂੰਗਾ, ਠੀਕ ਹੈ ਜੀ। ਆ ਉਹਨਾਂ ਨੇ ਉਹਦਾ ਤਰੀਕਾ ਵੀ ਦੱਸਿਆ ਵੀ ਇਹਨੂੰ ਕਿਵੇਂ ਕਿਵੇਂ ਭਰਨਾ ਹੈਗਾ, ਠੀਕ ਹੈ ਜੀ। ਇੱਕ ਜਿਹੜਾ ਤੁਹਾਡਾ ਕਾਰਡ ਹੈ CSD card, ਉਹਦੇ back chip number printed back contain card printed on the grocery bill, ਜਾਂ ਤਾਂ ਉਹ ਗਰੋਸਰੀ ਕਾਰਡ ਦੇ ਬਿੱਲ ਤੇ, ਉਹ ਵੀ ਤੁਹਾਨੂੰ ਡੈਮੋ ਦਿਖਾਉਣਾ, ਆਹ ਨੰਬਰ ਲਿਖੇ ਹੋਣਗੇ ਤੇ ਜਾਂ ਫਿਰ ਤੁਹਾਡੇ ਉਸ ਤੇ ਆਹ ਚੀਜ਼ ਜਿਹੜੀ ਮੈਂ ਆਹ ਚੀਜ਼ ਕੀ ਰਿਹਾ, ਆਹ ਤੁਸੀਂ ਜਿਹੜਾ ਕਾਰਡ ਹੈ ਤੁਹਾਡਾ CSD card, ਉਹਦੇ ਬੈਕ ਸਾਈਡ ਤੁਸੀਂ ਦੇਖੋਗੇ ਆਹ ਨੰਬਰ ਲਿਖੇ ਹੋਏ ਨੇ ਇਹ, ਜਾਂ ਫਿਰ ਤੁਸੀਂ ਦੇਖੋਗੇ ਜਦੋਂ ਤੁਸੀਂ ਬਿੱਲ ਕਟਾਇਆ ਤਾਂ ਬਿੱਲ ਦੇ ਉੱਤੇ ਵੀ ਆਹ ਨੰਬਰ ਲਿਖੇ ਹੁੰਦੇ ਨੇ। ਇਸ ਨੰਬਰ ਦੀ ਗੱਲ ਕਰਦਾ ਮੈਂ, ਇਹ ਨੰਬਰ ਹੈ ਜਿਹੜਾ ਤੁਸੀਂ ਇੱਥੇ ਭਰ ਦੇਣਾ, ਠੀਕ ਹੈ ਜੀ। ਇੱਥੇ ਆਰਗੇਨਾਈਜੇਸ਼ਨ ਤੇ ਤੁਸੀਂ Army, Air Force, Navy, Assam Rifle ਜੋ ਵੀ ਹੈ, ਆਪਾਂ ਆਰਮੀ ਸਿਲੈਕਟ ਕਰ ਲਿਆ। ਇੱਥੇ ਤੁਹਾਡੀ ਆਪਣੀ ਡੇਟ ਆਫ ਬਰਥ ਹੈ, ਇਹ ਤੁਸੀਂ ਡੇਟ ਆਫ ਬਰਥ ਭਰ ਦੇਣੀ ਇੱਥੇ। ਇਹ ਇੱਥੋਂ ਇਨਬਾਕਸ ਆਏਗਾ, ਇਹ ਤੁਸੀਂ ਕਲਿੱਕ ਕਰਕੇ ਆਪਣੇ ਆਪ ਸਿਲੈਕਟ ਹੋ ਜਾਂਦਾ ਹੈ। ਤੇ ਇੱਥੇ ਜਿਹੜੀ ਤੁਹਾਡੀ ਇਨਰੋਲਮੈਂਟ ਡੇਟ ਹੈ, ਜਿਹੜੀ ਭਰਤੀ ਡੇਟ ਹੈ, ਉਹ ਭਰ ਦੇਣੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਹੈ ਜਿਹੜਾ ਡੇਟ ਆਫ ਰਿਟਾਇਰਮੈਂਟ, ਜਦੋਂ ਤੁਸੀਂ ਰਿਟਾਇਰ ਹੋਏ ਉਦੋਂ। ਇੱਥੇ ਜਦੋਂ ਤੁਸੀਂ ਇਹਨੂੰ ਕਲਿੱਕ ਕਰੋਗੇ ਤਾਂ ਇੱਥੇ ਤਿੰਨ ਚੀਜ਼ਾਂ ਦਾ ਪੇ ਲੈਵਲ ਆਉਂਦਾ। ਜਿਹੜਾ ਸਭ ਤੋਂ ਨੀਚੇ ਵਾਲਾ 1 ਤੋਂ 5 ਵਾਲਾ, ਇਹ OR ਦਾ ਹੁੰਦਾ, 6 ਤੋਂ 9 JCO ਸਾਹਿਬਾਨ ਦਾ ਹੁੰਦਾ ਤੇ 10 ਤੋਂ 18 ਅਫਸਰ ਸਾਹਿਬਾਨ ਦਾ ਹੁੰਦਾ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਹੌਲਦਾਰ ਸਾਹਿਬਾਨ ਦਾ ਬਣਾ ਰਿਹਾ ਅਦਰ ਰੈਂਕ ਦਾ, ਤਾਂ 1 ਤੋਂ 5 ਮੈਂ ਸਿਲੈਕਟ ਕਰ ਲਿਆ। ਇੱਥੋਂ ਪੇ ਲੈਵਲ ਹੈ ਇਹ, ਜੇ ਤੁਸੀਂ 1 ਤੋਂ 5 ਤੇ ਜਿਹੜਾ ਮਰਜ਼ੀ ਸਿਲੈਕਟ ਕਰਿਓ, ਪਰ ਮੈਂ 5 ਕਰ ਰਿਹਾ, ਠੀਕ ਹੈ ਜੀ। ਇੱਥੇ ਤੁਸੀਂ ਜਿਹੜਾ ਡਿਸਚਾਰਜ PPO ex serviceman ਸਾਹਿਬਾਨ ਦਾ, ਇਹ ਤੁਸੀਂ ਇੱਥੇ ਭਰ ਦੇਣਾ, ਠੀਕ ਹੈ ਜੀ। ਇੱਥੇ ਹੈ ਜਿਹੜਾ ਤੁਹਾਡਾ ਪੈਨ ਕਾਰਡ ਹੈ, ਪੈਨ ਕਾਰਡ ਦਾ ਨੰਬਰ ਭਰ ਦੇਣਾ, ਠੀਕ ਹੈ ਜੀ। ਇੱਥੇ ਤੁਸੀਂ ਯੂਜ਼ਰ ਨੇਮ ਇਹਨੂੰ ਕੁਛ ਵੀ ਬਣਾਉਣਾ, ਥੋੜ੍ਹਾ ਜਿਹਾ ਡਿਫਰੈਂਟ ਬਣਾਉਣਾ, ਕਿਉਂਕਿ ਉੱਥੇ ਹੋਰ ਇਸ ਤਰ੍ਹਾਂ ਦਾ ਨਾਮ ਕੋਈ ਨਾ ਹੋਵੇ। ਨਹੀਂ ਤਾਂ ਸਭ ਤੋਂ ਸੌਖਾ ਤਰੀਕਾ ਦੱਸਦਾ ਮੈਂ ਤੁਹਾਨੂੰ, ਇਹ ਚੀਜ਼ ਹੈ ਜਿਹੜੀ ਇਹ ਭਰ ਦੇਣੀ, ਆਹ ਚੀਜ਼, ਇਹ ਪੈਨ ਕਾਰਡ ਹੈ ਨਾ, ਪੈਨ ਕਾਰਡ ਦਾ ਨੰਬਰ ਇੱਥੇ ਭਰ ਦੇਣਾ, ਇਹ ਤੁਹਾਡਾ ਯੂਜ਼ਰ ਨੇਮ ਬਣ ਜਾਊਗਾ। ਤੇ ਇੱਥੇ ਮੇਲ ਆਈਡੀ ਭਰਨੀ ਤੇ ਇੱਥੇ ਕਨਫਰਮ ਵਾਸਤੇ ਦੁਬਾਰੇ ਇਹੀ ਮੇਲ ਆਈਡੀ ਭਰਨੀ। ਪਰ ਇੱਕ ਗੱਲ ਦਾ ਧਿਆਨ ਰੱਖੇ, ਇਹ ਗਲਤ ਨਾ ਹੋਵੇ ਪੂਰਾ ਵੀ, ਕਿਉਂਕਿ ਜੇ ਮਤਲਬ ਤੁਹਾਡਾ ਉੱਥੇ ਡਾਟਾ ਨਾ ਹੋਇਆ ਤਾਂ ਇਹ ਮੇਲ ਆਈਡੀ ਦੇ ਵਿੱਚ ਇੱਕ ਅੱਧਾ ਅੱਖਰ ਗਲਤ ਹੋ ਗਿਆ ਤਾਂ ਤੁਹਾਨੂੰ ਬਹੁਤ ਦਿੱਕਤ ਆ ਜਾਊਗੀ। ਧਿਆਨ ਨਾਲ ਭਰਿਓ ਇਸ ਚੀਜ਼ ਨੂੰ। ਤੇ ਇੱਥੇ ਤੁਸੀਂ ਇਹਦਾ ਪਾਸਵਰਡ ਬਣਾ ਲੈਣਾ ਤੇ ਇੱਥੇ ਸੇਮ ਪਾਸਵਰਡ ਭਰ ਦੇਣਾ। ਇਹ ਮੈਂ ਸਿਰਫ ਵੀਡੀਓ ਬਣਾਉਣ ਵਾਸਤੇ ਜਿਹਦਾ, ਜੇ ਤੁਸੀਂ ਇਹਨੂੰ ਹਾਈਡ ਕਰਨਾ ਹਾਈਡ ਕਰ ਲਿਓ। ਸਟਰੋਂਗ ਗ੍ਰੀਨ ਹੋ ਗਿਆ ਤਾਂ ਕਰਕੇ ਵੀ ਇਹ ਸਹੀ ਬਣਿਆ, ਜੇ ਤੁਸੀਂ ਇੱਕ ਅੱਧਾ ਅੱਖਰ ਕੱਟੋਗੇ ਤਾਂ ਘੱਟ ਹੋ ਜੂ। ਇੱਥੇ ਤੁਸੀਂ ਸੈਂਡ OTP ਕਰ ਦੇਣਾ ਆਪਦਾ ਮੋਬਾਈਲ ਨੰਬਰ ਭਰ ਕੇ। ਜਦੋਂ ਤੁਸੀਂ ਸੈਂਡ OTP ਕਰੋਗੇ ਤੇ ਤੁਹਾਡੇ ਮੋਬਾਈਲ ਦੇ ਉੱਤੇ ਇੱਕ OTP ਚਲਾ ਜਾਏਗਾ। ਇੱਥੇ ਤੁਸੀਂ ਆਪਣਾ ਨੰਬਰ ਭਰ ਕੇ ਸੈਂਡ OTP ਤੇ ਕਲਿੱਕ ਕਰੋਗੇ ਤਾਂ ਇੱਥੇ OTP ਦੀ ਜਗ੍ਹਾ ਬਣ ਜੂਗੀ। ਤੁਹਾਡੇ ਮੋਬਾਈਲ ਦੇ ਉੱਤੇ ਇੱਕ OTP ਆਊਗਾ, ਇੱਥੇ OTP ਭਰ ਕੇ I agree term condition ਤੇ ਓਕੇ ਕਰ ਦਿਓਗੇ। ਨੀਚੇ ਤੁਸੀਂ ਆਪਦਾ ਕੈਪਚਾ ਭਰ ਕੇ ਸਬਮਿਟ ਕਰੋਗੇ ਤਾਂ ਤੁਹਾਡੇ ਕੋਲੇ ਇਸ ਤਰ੍ਹਾਂ ਦਾ ਮੈਸੇਜ ਆ ਜਾਏਗਾ। ਠੀਕ ਹੈ ਜੀ, ਐਵੇਂ ਲਿਖਿਆ ਆ ਜਾਏਗਾ, "Thank you has been registered successfully, has been a receiver notification, admin approved your login." ਉਹਨਾਂ ਦੇ ਮਤਲਬ 2-4 ਘੰਟਿਆਂ ਬਾਅਦ, ਹੋ ਸਕਦਾ 1-2 ਦਿਨ ਲੱਗ ਜਾਣ, ਇਸ ਤੋਂ ਬਾਅਦ ਤੁਹਾਡੀ ਆਈਡੀ ਹੈ ਜਿਹੜੀ ਜਨਰੇਟ ਹੋ ਜਾਊਗੀ ਤੇ ਤੁਸੀਂ ਇਸ ਤੋਂ ਬਾਅਦ ਆਪਣੀ ਲੌਗਇਨ ਆਈਡੀ ਜਿਹੜੀ ਪਾਸਵਰਡ ਬਣਵਾਇਆ ਤੇ ਉਹਦੇ ਤੇ ਭਰ ਕੇ ਤੁਸੀਂ ਖੋਲ ਸਕਦੇ ਹੋ। ਐਵੇਂ ਦਾ ਮੈਸੇਜ ਵੀ ਆ ਜਾਊਗਾ ਤੁਹਾਡੇ ਮੇਲ ਆਈਡੀ ਤੇ ਤੇ ਫੋਨ ਤੇ, "Thank you for registration the CSD AFD online portal. You are will be sent notification after admin approves your request." ਤੁਹਾਡੀ ਜਿਹੜੀ ਰਿਕੁਐਸਟ ਹੈ ਉਹ ਸਕਸੈਸਫੁਲੀ ਹੋ ਗਈ, Registration ਉਹਨਾਂ ਦੀ ਅਪਰੂਵਡ ਹੋ ਗਈ। ਇਸ ਤੋਂ ਬਾਅਦ ਇਹ ਆ ਜਾਊਗਾ ਵੀ ਫਲਾਣਾ ਫਲਾਣਾ ਸਿੰਘ ਜੀ, ਤੁਹਾਡੀ ਜਿਹੜੀ ਰਿਕੁਐਸਟ ਹੈ ਉਹ ਅਪਰੂਵਡ ਹੋ ਗਈ। ਠੀਕ ਹੈ ਜੀ। ਇਸ ਤੋਂ ਬਾਅਦ ਕਈ ਵਾਰੀ ਜੇ ਨਹੀਂ ਵੀ ਹੁੰਦੀ ਤਾਂ ਇਸ ਤਰ੍ਹਾਂ ਦੇ ਮੈਸੇਜ ਆਉਣਗੇ, ਤੁਹਾਡੀ ਜਿਹੜੀ ਡੇਟ ਆਫ ਜੁਆਇਨਿੰਗ ਹੈ ਉਹ ਗਲਤ ਹੋ ਸਕਦੀ ਹੈ, ਜਾਂ ਤੁਸੀਂ ਪਹਿਲਾਂ ਅਕਾਊਂਟ ਕ੍ਰੀਏਟ ਕੀਤਾ ਤਾਂ ਨਹੀਂ ਹੋ ਰਿਹਾ, ਇਸ ਤਰ੍ਹਾਂ ਦੇ ਤੁਹਾਨੂੰ ਮੈਸੇਜ ਆ ਸਕਦੇ ਆ। ਜਿਵੇਂ ਗਰੋਸਰੀ ਕਾਰਡ ਆਈਡੀ ਇਨਵੈਲਿਡ ਹੈ, ਕਾਰਡ ਦੀ ਆਈਡੀ, ਜਿਹੜੇ ਚਿਪ ਨੰਬਰ ਇਨਵੈਲਿਡ ਹੈ, ਪੈਨ ਕਾਰਡ ਇਨਵੈਲਿਡ ਹੈ, ਇਹੋ ਜਿਹੇ ਮੈਸੇਜ ਤੁਹਾਨੂੰ ਆ ਸਕਦੇ ਨੇ। ਜਦੋਂ ਤੁਸੀਂ ਇੱਥੇ ਖੋਲੋਗੇ ਤਾਂ ਇਹ ਵੀ ਨਹੀਂ ਆਉਣਾ। ਕਈ ਵਾਰੀ ਜਦੋਂ ਤੁਸੀਂ ਇਹਨੂੰ ਖੋਲੋਗੇ ਤਾਂ ਐਵੇਂ ਆ ਜਾਊਗਾ ਵੀ ਇਨਵੈਲਿਡ ਪਾਸਵਰਡ ਹੈ ਜਾਂ ਇਨਕਰੈਕਟ ਹੈ ਨਾ। ਤਾਂ ਤੁਸੀਂ ਇਹਨੂੰ ਕੀ ਕਰਨਾ ਹੈ, ਇੱਥੇ ਇਹ ਹਰੇਕ ਨਾਲ ਹੀ ਆਉਂਦਾ, ਕਿਉਂਕਿ ਜਿਹੜਾ ਤੁਸੀਂ ਆਈਡੀ ਪਾਸਵਰਡ ਬਣਾਇਆ ਉਹ ਇੱਕ ਵਾਰੀ ਚੇਂਜ ਕਰਨਾ ਹੀ ਪੈਂਦਾ ਹੁੰਦਾ, ਹਰੇਕ ਦਾ ਹੀ ਹੁੰਦਾ ਉਹ। ਇੱਥੇ ਤੁਸੀਂ ਕੀ ਕਰਨਾ ਹੈ, ਲੋਸਟ your password ਕਰ ਦੇਣਾ, ਠੀਕ ਹੈ। ਇੱਥੇ ਯੂਜ਼ਰ ਨੇਮ ਜਾਂ ਮੇਲ ਆਈਡੀ ਜਿਹੜੀ ਤੁਸੀਂ ਦਿੱਤੀ ਹੈ, ਇੱਥੇ ਮੇਲ ਆਈਡੀ ਭਰਨੀ, ਇੱਥੇ ਕੈਪਚਾ ਭਰਨਾ, ਓਕੇ ਕਰਨਾ, ਤਾਂ ਤੁਹਾਡੇ ਜਿਹੜੀ ਮੇਲ ਆਈਡੀ ਹੈ ਉਹਦੇ ਤੇ ਐਵੇਂ ਆ ਜਾਊਗਾ, ਪਾਸਵਰਡ ਰੀਸੈਟ ਰਿਕੁਐਸਟ ਆ ਜਾਊਗੀ ਤੇ ਉਹਨੂੰ ਤੁਸੀਂ ਓਕੇ ਕਰਕੇ ਆਪਣਾ ਨਵਾਂ ਪਾਸਵਰਡ ਹੈ ਜਿਹੜਾ ਜਨਰੇਟ ਕਰ ਲੈਣਾ, ਠੀਕ ਹੈ ਜੀ। ਤੇ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਹਨੂੰ ਕਰੋ ਸ਼ੇਅਰ ਤੇ ਐਵੇਂ Registration ਕਰ ਲਓ। ਜੇ ਕੋਈ ਤੁਹਾਨੂੰ ਦਿੱਕਤ ਆਉਂਦੀ ਹੈ ਤਾਂ ਨੀਚੇ ਕਮੈਂਟ ਜਾਂ ਫੋਨ ਕਰਕੇ ਦੱਸ ਦਿਓ, ਹੱਲ ਕਰ ਦਿਆਂਗੇ ਆਪਾਂ ਉਹਦਾ। ਮਿਹਰਬਾਨੀ ਜੀ, ਸਤਿ ਸ੍ਰੀ ਅਕਾਲ।